ਮੈਂ ਛੋਟੀ ਹੁੰਦੀ ਹੀ ਆਪਣੇ ਨਾਨਕੇ ਰਹਿੰਦੀ ਸੀ, ਕਿਉਂਕਿ ਮੇਰੇ ਮਾਮੇ ਕੋਲ ਕੋਈ ਬੱਚਾ ਵੀ ਨਹੀਂ ਸੀ। ਇਸ ਲਈ ਉਸ ਨੇ ਮੈਨੂੰ ਗੋਦ ਲੈ ਲਿਆ ਸੀ ਤੇ ਮੈਂ ਆਪਣੇ ਨਾਨਕੇ ਹੀ ਸੀ। ਮੈਂ ਵੇਖਣ ਵਿੱਚ ਬਹੁਤ ਸੋਹਣੀ ਸੀ। ਮੇਰਾ ਮਾਮਾ ਮੈਨੂੰ ਹਰ ਚੀਜ਼ ਲੈ ਕੇ ਦਿੰਦਾ ਸੀ। ਉਹਨਾਂ ਨੇ ਮੈਨੂੰ ਕਦੀ ਫੀਲ ਨਹੀਂ ਹੋਣ ਦਿੱਤਾ ਕਿ ਮੈਂ ਆਪਣੇ ਮਾਂ-ਪਿਓ ਦੇ ਕੋਲ ਨਹੀਂ ਰਹਿੰਦੀ। ਉਹਨਾਂ ਨੂੰ ਮੇਰੇ ਨਾਲ ਬਹੁਤ ਗੂੜ੍ਹਾ ਪਿਆਰ ਸੀ ਤੇ ਮੈਂ ਆਪਣੇ ਮਾਮਾ-ਮਾਮੀ ਨੂੰ ਹੀ ਆਪਣੇ ਮਾਂ-ਪਿਓ ਸਮਝਦੀ ਸੀ। ਮੈਂ ਇੱਕ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੀ ਸੀ, ਜਿੱਥੋਂ ਦੀ ਪੜ੍ਹਾਈ ਬਹੁਤ ਮਹਿੰਗੀ ਸੀ। ਮੇਰੇ ਕੋਲ ਹਰ ਇੱਕ ਚੀਜ਼ ਸੀ। ਮੈਨੂੰ ਆਪਣੀ ਮਰਜ਼ੀ ਨਾਲ ਜਿਉਣ ਦਾ ਪੂਰਾ ਹੱਕ ਸੀ। ਮੈਂ ਕਦੀ ਕੋਈ ਗਲਤ ਕੰਮ ਬਾਰੇ ਸੋਚਿਆ ਤੱਕ ਨਹੀਂ ਸੀ। ਮੈਂ ਵਧੀਆ ਪੜ੍ਹਾਈ ਕਰਕੇ ਕੋਈ ਵਧੀਆ ਨੌਕਰੀ ਕਰਨਾ ਚਾਹੁੰਦੀ ਸੀ, ਪਰ ਮੇਰਾ ਮਾਮਾ ਮੈਨੂੰ ਵਿਦੇਸ਼ ਭੇਜਣਾ ਚਾਹੁੰਦਾ ਸੀ। ਜਦੋਂ ਮੈਂ ਪਲੱਸ ਟੂ ਕੀਤੀ, ਇੰਗਲਿਸ਼ ਸਪੀਕਿੰਗ ਦਾ ਕੋਰਸ ਕਰਨ ਲੱਗ ਪਈ। ਮਾਮੀ ਕਹਿੰਦੀ ਸੀ, ਤੂੰ ਇੰਗਲਿਸ਼ ਸਿੱਖ ਲੈ, ਫਿਰ ਤੈਨੂੰ ਅਸੀਂ ਬਾਹਰ ਭੇਜ ਦੇਵਾਂਗੇ। ਰੋਜ਼ ਮੇਰਾ ਮਾਮਾ ਮੈਨੂੰ ਛੱਡ ਕੇ ਜਾਂਦਾ ਤੇ ਲੈ ਕੇ ਆਉਂਦਾ ਸੀ। ਮੈਂ ਆਪਣੀ ਪੜ੍ਹਾਈ ਵੱਲ ਪੂਰਾ ਧਿਆਨ ਦਿੰਦੀ ਸੀ। ਮੈਨੂੰ ਇੱਧਰ-ਉੱਧਰ ਦੀਆਂ ਗੱਲਾਂ ਨਾਲ ਕੋਈ ਮਤਲਬ ਨਹੀਂ ਸੀ। ਮੇਰਾ ਰਹਿਣ-ਸਹਿਣ ਬਹੁਤ ਹੀ ਵਧੀਆ ਸੀ। ਮੈਨੂੰ ਕਿਸੇ ਤਰ੍ਹਾਂ ਦੀ ਕੋਈ ਰੋਕ-ਟੋਕ ਨਹੀਂ ਸੀ। ਫਿਰ ਵੀ ਮੈਂ ਬੜੀ ਸਾਦਗੀ ਦੇ ਨਾਲ ਰਹਿੰਦੀ ਸੀ। ਮੈਨੂੰ ਬਾਹਰ ਇਕੱਲੇ ਆਉਣਾ ਜਾਣਾ ਬਿਲਕੁਲ ਵੀ ਪਸੰਦ ਨਹੀਂ ਸੀ। ਇਸ ਲਈ ਮੇਰਾ ਮਾਮਾ ਹੀ ਮੈਨੂੰ ਲੈ ਕੇ ਆਉਂਦਾ ਤੇ ਛੱਡ ਕੇ ਆਉਂਦਾ ਸੀ ਅਤੇ ਮੈਂ ਉਹਨਾਂ ਨੂੰ ਹੀ ਆਪਣੇ ਮਾਂ-ਪਿਓ ਕਹਿੰਦੀ ਸੀ। ਮੈਂ ਆਪਣੇ ਸਕੇ ਮਾਂ-ਪਿਓ ਕੋਲ ਬਹੁਤ ਘੱਟ ਜਾਂਦੀ ਸੀ। ਇਹ ਗੱਲ ਮੈਨੂੰ ਉਦੋਂ ਪਤਾ ਲੱਗੀ ਜਦੋਂ ਮੈਂ ਦਸਵੀਂ ਕਲਾਸ ਵਿੱਚ ਹੋਈ। ਇੱਕ ਵਾਰ ਤਾਂ ਮੇਰਾ ਦਿਲ ਟੁੱਟ ਗਿਆ ਸੀ। ਫਿਰ ਮੈਂ ਆਪਣੇ ਆਪ ਨੂੰ ਸਮਝਾਇਆ ਕਿ ਮੇਰੇ ਮਾਮੇ ਨੇ ਮੈਨੂੰ ਕਿੰਨੇ ਲਾਡ ਨਾਲ ਨਿੱਕੀ ਜਿਹੀ ਨੂੰ ਪਾਲਿਆ, ਇੰਨਾ ਪੜ੍ਹਾਇਆ, ਇੰਨੀ ਵਧੀਆ ਪਰਵਰਿਸ਼ ਕੀਤੀ ਤੇ ਮੈਂ ਉਹਨਾਂ ਨੂੰ ਮਾਮਾ ਮਾਮੀ ਕਹਿ ਕੇ ਉਹਨਾਂ ਦਾ ਹੋਰ ਦਿਲ ਨਹੀਂ ਤੋੜਨਾ ਚਾਹੁੰਦੀ ਸੀ। ਇਸ ਲਈ ਮੈਂ ਉਹਨਾਂ ਨੂੰ ਮੰਮੀ ਪਾਪਾ ਕਹਿ ਕੇ ਬੁਲਾਉਂਦੀ। ਇੱਕ ਦਿਨ ਮੈਂ ਤੇ ਮੇਰਾ ਮਾਮਾ ਸ਼ਹਿਰ ਤੋਂ ਘਰ ਆ ਰਹੇ ਸੀ। ਅਚਾਨਕ ਹੀ ਸਾਡਾ ਐਕਸੀਡੈਂਟ ਹੋ ਗਿਆ ਸੀ। ਉਸ ਐਕਸੀਡੈਂਟ ਦੇ ਵਿੱਚ ਮੇਰੀ ਲੱਤ 'ਤੇ ਸੱਟ ਲੱਗ ਗਈ ਸੀ ਤੇ ਮੇਰੇ ਪੈਰ ਦਾ ਗਿੱਟਾ ਵੀ ਟੁੱਟ ਗਿਆ ਸੀ। ਕੁਝ ਦਿਨ ਹਸਪਤਾਲ ਵਿੱਚ ਰਹਿਣ ਤੋਂ ਬਾਅਦ ਮੈਨੂੰ ਤਾਂ ਘਰ ਲੈ ਆਏ, ਪਰ ਮੇਰਾ ਮਾਮਾ ਸੀਰੀਅਸ ਸੀ, ਇਸ ਲਈ ਉਹ ਹਸਪਤਾਲ ਵਿੱਚ ਹੀ ਸੀ, ਕਿਉਂਕਿ ਉਸ ਦੇ ਸਿਰ ਵਿੱਚ ਬਹੁਤ ਹੀ ਜ਼ਿਆਦਾ ਸੱਟ ਲੱਗੀ ਸੀ। ਉਹ ਕੁਝ ਬੋਲਦਾ ਵੀ ਨਹੀਂ ਸੀ। ਮੈਨੂੰ ਬਹੁਤ ਰੋਣਾ ਆਉਂਦਾ ਸੀ, ਕਿਉਂਕਿ ਮੈਂ ਘਰ ਸੀ ਤੇ ਮੇਰਾ ਮਾਮਾ ਵਿਚਾਰਾ ਹਸਪਤਾਲ ਵਿੱਚ ਸੀ। ਜਿਸ ਨੇ ਮੈਨੂੰ ਨਿੱਕੀ ਜਿਹੀ ਨੂੰ ਪਾਲਿਆ ਸੀ, ਆਪਣੇ ਹੱਥਾਂ ਵਿੱਚ ਖੜ੍ਹਾਇਆ ਸੀ, ਅੱਜ ਉਹ ਹਸਪਤਾਲ ਵਿੱਚ ਸੀ। ਮੈਂ ਘਰੇ ਬੈਠੀ ਰੋ ਰਹੀ ਸੀ। ਕੁਝ ਮਹੀਨਿਆਂ ਵਿੱਚ ਮੈਂ ਤਾਂ ਠੀਕ ਹੋ ਗਈ ਸੀ, ਚੰਗੀ ਤਰ੍ਹਾਂ ਤੁਰਨ ਫਿਰਨ ਲੱਗ ਗਈ ਸੀ, ਪਰ ਸਾਡਾ ਮਾਮਾ ਸਾਨੂੰ ਛੱਡ ਕੇ ਚਲਿਆ ਗਿਆ। ਮੈਂ ਉਸ ਦਿਨ ਬਹੁਤ ਰੋਈ ਸੀ। ਮੇਰੀ ਮੰਮੀ ਯਾਨੀ ਕਿ ਮੇਰੀ ਮਾਮੀ ਦਾ ਰੋ ਰੋ ਕੇ ਬੁਰਾ ਹਾਲ ਸੀ। ਮੈਂ ਆਪਣੀ ਮੰਮੀ ਨਾਲ ਵਾਅਦਾ ਕਰ ਲਿਆ ਸੀ ਕਿ ਮੈਂ ਤੁਹਾਡਾ ਸਹਾਰਾ ਬਣੂੰਗੀ। ਅਸੀਂ ਬਹੁਤ ਪੈਸਾ ਲਾਇਆ, ਵੱਡੇ ਤੋਂ ਵੱਡੇ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਕਰਵਾਇਆ, ਪਰ ਫਿਰ ਵੀ ਉਹ ਨਾ ਬਚੇ ਤੇ ਮੈਂ ਤੇ ਮਾਮੀ ਘਰੇ ਇਕੱਲੀਆਂ ਹੀ ਰਹਿ ਗਈਆਂ। ਘਰ ਦਾ ਗੁਜ਼ਾਰਾ ਬਹੁਤ ਔਖਾ ਹੁੰਦਾ ਸੀ। ਜ਼ਮੀਨ ਠੇਕੇ 'ਤੇ ਸੀ। ਜਿੰਨੇ ਵੀ ਪੈਸੇ ਆਉਂਦੇ, ਉਸ ਦੇ ਨਾਲ ਮਸਾਂ ਹੀ ਗੁਜ਼ਾਰਾ ਹੁੰਦਾ ਸੀ।
ਹੌਲੀ-ਹੌਲੀ ਦਿਨ ਲੰਘਦੇ ਗਏ, ਹਾਲਾਤ ਬਦਲਦੇ ਗਏ। ਮੈਂ ਲੰਗੜਾ ਕੇ ਤੁਰਨ ਲੱਗ ਪਈ ਸੀ, ਕਿਉਂਕਿ ਮੇਰੇ ਗਿੱਟੇ 'ਤੇ ਸੱਟ ਲੱਗਣ ਕਰਕੇ ਮੇਰੇ ਕੋਲੋਂ ਸਹੀ ਤਰ੍ਹਾਂ ਤੁਰਿਆ ਨਹੀਂ ਜਾਂਦਾ ਸੀ। ਬੇਸ਼ੱਕ ਮੈਂ ਠੀਕ ਹੋ ਗਈ ਸੀ, ਪਰ ਫੇਰ ਵੀ ਮੈਂ ਲੰਗੜਾ ਕੇ ਤੁਰਦੀ ਸੀ। ਕੁਝ ਲੋਕ ਮੈਨੂੰ ਲੰਗੜੀ ਕਹਿ ਕੇ ਬੁਲਾਉਂਦੇ ਸੀ। ਮੈਂ ਜਵਾਨ ਸੀ, ਪਰ ਫੇਰ ਵੀ ਲੰਗ ਮਾਰ ਕੇ ਤੁਰਨਾ ਮੈਨੂੰ ਬੜਾ ਅਜੀਬ ਜਿਹਾ ਲੱਗਦਾ ਸੀ। ਪਤਾ ਨਹੀਂ ਰੱਬ ਦੀ ਕੀ ਮਰਜ਼ੀ ਸੀ, ਮੈਨੂੰ ਇਹੋ ਜਿਹੇ ਦਿਨ ਦੇਖਣ ਨੂੰ ਮਿਲੇ। ਮੇਰੀ ਮਾਂ ਕਹਿੰਦੀ ਹੁੰਦੀ ਸੀ, ਹੁਣ ਮੈਂ ਤੈਨੂੰ ਆਪਣੇ ਤੋਂ ਦੂਰ ਨਹੀਂ ਕਰਨਾ, ਮੇਰੇ ਕੋਲ ਰਿਹਾ ਹੀ ਕੀ ਹੈ। ਮੈਂ ਆਪਣੇ ਮਾਮੀ ਨੂੰ ਇਹ ਕਿਹਾ ਕਰਦੀ ਸੀ ਕਿ ਚੱਲ ਮਾਮੀ, ਮੈਂ ਪਾਰਲਰ ਦਾ ਕੰਮ ਸਿੱਖ ਲੈਂਦੀ ਹਾਂ, ਉੱਥੇ ਮੈਂ ਥੋੜ੍ਹਾ ਬਹੁਤ ਕੰਮ ਕਰਿਆ ਕਰੂੰਗੀ ਅਤੇ ਨਾਲੇ ਹੱਥ ਵਿੱਚ ਕੋਈ ਕਲਾ ਆ ਜਾਊਗੀ। ਘਰੇ ਵਿਹਲੇ ਰਹਿ ਕੇ ਮੇਰਾ ਮਨ ਅੱਕ ਗਿਆ ਸੀ, ਤਾਂ ਮੇਰੀ ਮਾਮੀ ਕਹਿਣ ਲੱਗੀ, ਠੀਕ ਆ, ਤੂੰ ਪਾਰਲਰ ਦਾ ਕੰਮ ਸਿੱਖ ਲੈ। ਮੈਂ ਸ਼ਹਿਰ ਬੱਸ 'ਤੇ ਆਉਣ ਜਾਣ ਲੱਗ ਪਈ ਸੀ। ਇੱਦਾਂ ਹੀ ਉਸ ਪਾਰਲਰ ਦੇ ਵਿੱਚ ਬੰਦੇ ਅਤੇ ਜਨਾਨੀਆਂ ਵੀ ਆਉਂਦੀਆਂ ਸੀ। ਮੈਂ ਕੁਝ ਔਰਤਾਂ ਦੀ ਮਸਾਜ ਕਰਦੀ ਅਤੇ ਕੁਝ ਮੇਕਅਪ, ਅਤੇ ਬੰਦੇ ਆਪਣੇ ਵਾਲ ਦੀ ਕਟਿੰਗ ਵੀ ਕਰਾਉਂਦੇ ਸੀ। ਜਿਸ ਪਾਰਲਰ ਦੇ ਵਿੱਚ ਮੈਂ ਸੀ, ਉਹ ਬੰਦਿਆਂ ਦਾ ਵੀ ਮਸਾਜ ਪਾਰਲਰ ਸੀ। ਮੈਂ ਬੜੀ ਹੈਰਾਨ ਹੁੰਦੀ ਸੀ ਕਿ ਮੁੰਡੇ ਵੀ ਆਪਣੇ ਸਰੀਰ ਦੀ ਮਸਾਜ ਕਰਾਉਂਦੇ ਸੀ, ਇੱਕ ਬੁੱਢੇ ਬੰਦੇ ਵੀ ਆਪਣੇ ਸਰੀਰ ਦੀ ਮਸਾਜ ਕਰਾਉਂਦੇ ਸੀ। ਅਤੇ ਮੈਂ ਇਹ ਗੱਲ ਆਪਣੀ ਮਾਮੀ ਨੂੰ ਘਰ ਆ ਕੇ ਨਹੀਂ ਦੱਸਦੀ ਸੀ ਕਿ ਜੇ ਮੈਂ ਮਾਮੀ ਨੂੰ ਦੱਸਿਆ ਤਾਂ ਉਸ ਨੇ ਮੈਨੂੰ ਪਾਰਲਰ ਨਹੀਂ ਭੇਜਣਾ। ਪਰ ਮੇਰਾ ਤਾਂ ਉੱਥੇ ਦਿਲ ਜਿਹਾ ਲੱਗ ਗਿਆ ਸੀ। ਮੁੰਡੇ ਕੁੜੀਆਂ ਹਾਸਾ ਮਜ਼ਾਕ ਕਰਦੇ, ਇੱਕ ਦੂਜੇ ਨਾਲ ਦਿਲ ਦੀਆਂ ਗੱਲਾਂ ਕਰਦੇ ਤਾਂ ਦਿਲ ਲੱਗਿਆ ਰਹਿੰਦਾ। ਮੈਂ ਵੀ ਕੰਮ ਦੀ ਆਦਤ ਪਾ ਲਈ ਸੀ। ਮੇਰਾ ਦਿਲ ਵੀ ਨਹੀਂ ਕਰਦਾ ਸੀ ਕਿ ਮੈਂ ਘਰੇ ਰਹਾਂ। ਪਾਰਲਰ 'ਤੇ ਮੇਰਾ ਸਮਾਂ ਵਧੀਆ ਲੰਘਦਾ ਸੀ। ਇੱਕ ਦਿਨ ਇੱਕ ਬਜ਼ੁਰਗ ਬੰਦਾ ਆਇਆ, ਜਿਹਨੇ ਆਪਣੇ ਚਿਹਰੇ 'ਤੇ ਮਸਾਜ ਕਰਾਉਣੀ ਸੀ। ਸਾਡੇ ਪਾਰਲਰ ਦੇ ਵਿੱਚ ਦੋ ਹੀ ਮੁੰਡੇ ਸੀ ਅਤੇ ਉਸ ਸਮੇਂ ਉਹ ਬਿਜੀ ਸੀ। ਮੈਂ ਵਿਹਲੀ ਬੈਠੀ ਸੀ ਤਾਂ ਮੈਨੂੰ ਮੇਰੀ ਮੈਡਮ ਨੇ ਕਿਹਾ ਕਿ ਤੂੰ ਇਸ ਬੰਦੇ ਦੇ ਮੂੰਹ ਦੀ ਮਸਾਜ ਕਰ ਦੇ। ਮੈਂ ਉਸ ਬੰਦੇ ਦੇ ਮੂੰਹ 'ਤੇ ਮਸਾਜ ਕਰਨ ਲੱਗ ਪਈ। ਮੈਨੂੰ ਉਸਨੇ ਜਿੱਦਾਂ ਕਿਹਾ, ਮੈਂ ਉੱਦਾਂ ਹੀ ਸ਼ੁਰੂ ਕਰ ਦਿੱਤਾ। ਕਾਫੀ ਦੇਰ ਤੱਕ ਮਸਾਜ ਕੀਤੀ ਅਤੇ ਉਹ ਮੈਨੂੰ ਜਾਂਦਾ ਹੋਇਆ ਕੁਝ ਪੈਸੇ ਦੇ ਕੇ ਗਿਆ। ਮੈਂ ਹੈਰਾਨ ਸੀ ਕਿ ਮੈਨੂੰ ਇੱਦਾਂ ਪੈਸੇ ਕਿਵੇਂ ਦੇ ਗਿਆ। ਮੇਰੇ ਨਾਲ ਦੀ ਕੁੜੀ ਕਹਿਣ ਲੱਗੀ, ਉਹ ਤੇਰੇ ਕੰਮ ਤੋਂ ਖੁਸ਼ ਹੋ ਕੇ ਤੈਨੂੰ ਪੈਸੇ ਦੇ ਕੇ ਗਿਆ। ਇਸ ਤਰ੍ਹਾਂ ਉਹੀ ਲੋਕ ਦਿੰਦੇ ਆ ਜਿਹੜੇ ਤੁਹਾਡੇ ਕੰਮ ਤੋਂ ਖੁਸ਼ ਹੁੰਦੇ ਆ ਅਤੇ ਜਿਨ੍ਹਾਂ ਨੂੰ ਤੁਹਾਡਾ ਕੰਮ ਵਧੀਆ ਲੱਗਦਾ। ਮੈਨੂੰ ਬੜੀ ਖੁਸ਼ੀ ਹੋਈ ਸੀ ਕਿ ਮੈਂ ਵੀ ਕੰਮ ਕਰਨ ਲੱਗ ਪਈ ਹਾਂ। ਇੱਦਾਂ ਹੀ ਹਰ ਰੋਜ਼ ਮੈਂ ਕੰਮ ਵਧੀਆ ਵਧੀਆ ਕਰਨ ਲੱਗ ਪਈ। ਮੇਰੀ ਮੈਡਮ ਮੇਰੇ ਤੋਂ ਬਹੁਤ ਖੁਸ਼ ਸੀ। ਕਹਿੰਦੀ ਸੀ, ਇੰਨੀ ਸਾਦਗੀ ਵਾਲੀ ਕੁੜੀ ਇੰਨਾ ਵਧੀਆ ਕੰਮ ਕਰਨ ਲੱਗ ਪਈ ਹੈ, ਮੈਨੂੰ ਤੇਰੇ ਤੋਂ ਇਹੀ ਉਮੀਦ ਸੀ। ਪਹਿਲਾਂ ਪਹਿਲ ਤਾਂ ਮੈਨੂੰ ਬਹੁਤ ਸ਼ਰਮ ਆਉਂਦੀ ਸੀ, ਪਰ ਹੌਲੀ ਹੌਲੀ ਮੈਂ ਸ਼ਰਮ ਲਾਹ ਕੇ ਰੱਖ ਦਿੱਤੀ ਸੀ। ਮੈਂ ਬੰਦਿਆਂ ਦੇ ਵੀ ਮਸਾਜ ਕਰਨ ਲੱਗ ਪਈ ਸੀ। ਇੱਕ ਦਿਨ ਇੱਕ ਬੰਦਾ ਆਪਣੇ ਪੂਰੇ ਸਰੀਰ ਦੀ ਮਸਾਜ ਕਰਾਉਣ ਲਈ ਆਇਆ। ਉਸ ਦਿਨ ਮੈਂ ਅਤੇ ਮੇਰੇ ਨਾਲ ਦੀ ਕੁੜੀ ਨੇ ਇੱਕ ਰੂਮ ਵਿੱਚ ਉਸ ਨੂੰ ਪਾਇਆ ਅਤੇ ਉਸ ਦੇ ਸਰੀਰ ਦੀ ਮਸਾਜ ਕਰਨ ਲੱਗ ਪਈਆਂ। ਉਸ ਬੰਦੇ ਨੇ ਇਕੱਲਾ ਸ਼ਰਟ ਹੀ ਪਾਇਆ ਹੋਇਆ ਸੀ। ਮੈਂ ਅਤੇ ਮੇਰੇ ਨਾਲ ਦੀ ਕੁੜੀ ਉਸ ਦੀ ਮਸਾਜ ਕਰ ਰਹੀਆਂ ਸੀ, ਤਾਂ ਉਹ ਕਹਿਣ ਲੱਗਾ ਕਿ ਮੈਂ ਸਿਰਫ ਨੂਰ ਦੇ ਕੋਲੋਂ ਹੀ ਮਸਾਜ ਕਰਾਉਣੀ ਆ। ਤਾਂ ਮੇਰੇ ਨਾਲ ਦੀ ਕੁੜੀ ਕਮਰੇ 'ਚੋਂ ਬਾਹਰ ਚਲੀ ਗਈ ਅਤੇ ਮੈਂ ਕਮਰੇ ਵਿੱਚ ਇਕੱਲੀ ਹੀ ਰਹਿ ਗਈ। ਉਹ ਬੰਦਾ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਬਹੁਤ ਪੈਸੇ ਦੇਵਾਂਗਾ, ਤੂੰ ਮੇਰੇ ਪੂਰੇ ਸਰੀਰ ਦੀ ਚੰਗੀ ਮਸਾਜ ਕਰ। ਮੈਂ ਤਾਂ ਸ਼ਰਮ ਨਾਲ ਪਾਣੀ ਪਾਣੀ ਹੋ ਗਈ ਸੀ। ਮੇਰੇ ਮੂੰਹ ਦਾ ਰੰਗ ਲਾਲ ਹੋ ਗਿਆ ਸੀ ਕਿ ਉਸ ਨੇ ਮੈਨੂੰ ਕਿੰਨੀ ਵੱਡੀ ਗੱਲ ਕਹਿ ਦਿੱਤੀ। ਮੈਂ ਉਸ ਨੂੰ ਕਿਹਾ, ਮੈਂ ਇੱਦਾਂ ਨਹੀਂ ਕਰ ਸਕਦੀ। ਫਿਰ ਮੈਂ ਸੋਚਿਆ ਕਿ ਜੇ ਮੈਂ ਮਸਾਜ ਨਾ ਕੀਤੀ ਤਾਂ ਮੈਡਮ ਨੇ ਮੈਨੂੰ ਕੰਮ ਤੋਂ ਹਟਾ ਦੇਣਾ, ਮੈਨੂੰ ਹੋਰ ਕਿਤੇ ਕੰਮ ਵੀ ਨਹੀਂ ਮਿਲਣਾ। ਘਰ ਦਾ ਗੁਜ਼ਾਰਾ ਤਾਂ ਪਹਿਲਾਂ ਹੀ ਮਸਾਂ ਚੱਲਦਾ। ਮੈਂ ਇਹੀ ਕੰਮ ਕਰਨਾ ਸੀ ਕਿਉਂਕਿ ਮਾਮੀ ਵੀ ਬਿਮਾਰ ਰਹਿਣ ਲੱਗੀ ਸੀ, ਉਸ ਦੀ ਦਵਾਈ 'ਤੇ ਕਾਫੀ ਪੈਸੇ ਲੱਗਦੇ ਸੀ। ਮੈਂ ਉਸ ਬੰਦੇ ਦੀ ਪੂਰੀ ਮਸਾਜ ਕੀਤੀ। ਉਹ ਮੇਰੇ ਤੋਂ ਬਹੁਤ ਖੁਸ਼ ਹੋਇਆ ਅਤੇ ਉਹ ਬੈੱਡ 'ਤੇ ਲੰਮਾ ਪਿਆ ਸੀ। ਮੈਂ ਉਸ ਦੀ ਮਸਾਜ ਕਰੀ ਜਾਂਦੀ ਸੀ। ਮੈਨੂੰ ਕਹਿਣ ਲੱਗਾ ਕਿ ਤੂੰ ਕਿੰਨੀ ਸੋਹਣੀ ਆ, ਤੇਰੇ ਕਿੰਨੇ ਕੂਲੇ ਕੂਲੇ ਹੱਥ ਆ, ਤੇਰੇ ਕੋਲ ਤਾਂ ਹਰ ਕੋਈ ਮਸਾਜ ਕਰਾਉਣੀ ਵਧੀਆ ਹੀ ਸਮਝਦਾ ਹੋਊਗਾ। ਮੈਂ ਉਸ ਨੂੰ ਕਿਹਾ, ਨਹੀਂ, ਮੈਂ ਇਹੋ ਜਿਹੀ ਕੁੜੀ ਬਿਲਕੁਲ ਵੀ ਨਹੀਂ ਆ, ਪਰ ਇਹ ਮੇਰਾ ਕੰਮ ਆ, ਮੈਨੂੰ ਮਸਾਜ ਕਰਨੀ ਹੀ ਪੈਣੀ ਆ। ਉਹ ਕਹਿਣ ਲੱਗਾ, ਤੂੰ ਮੇਰੇ ਸਾਰੇ ਪਾਰਟ 'ਤੇ ਮਸਾਜ ਕਰ। ਉਸ ਨੇ ਜ਼ਬਰਦਸਤੀ ਮੇਰੇ ਕੋਲੋਂ ਆਪਣੀ ਮਸਾਜ ਕਰਾਈ ਅਤੇ ਮੈਂ ਮਸਾਜ ਕੀਤੀ ਤਾਂ ਉਸ ਨੇ ਮੈਨੂੰ ਦੋ ਹਜ਼ਾਰ ਰੁਪਏ ਉਸੇ ਵੇਲੇ ਦਿੱਤੇ ਅਤੇ ਪਾ ਕੇ ਬਾਹਰ ਆ ਗਿਆ ਸੀ। ਕਹਿਣ ਲੱਗਾ, ਇਹਨਾਂ ਪੈਸਿਆਂ ਦਾ ਤੂੰ ਕਿਸੇ ਨੂੰ ਦੱਸਣਾ ਨਹੀਂ, ਅਤੇ ਮੈਂ ਆਪਣੀ ਪੈਂਟ ਦੀ ਜੇਬ ਵਿੱਚ ਪਾ ਲਏ ਸੀ। ਉਸ ਨੇ ਮੇਰੀ ਮੈਡਮ ਨੂੰ ਆਪਣੀ ਮਸਾਜ ਕਰਾਉਣ ਦੇ ਪੈਸੇ ਵੱਖਰੇ ਦਿੱਤੇ ਸੀ ਅਤੇ ਫਿਰ ਚਲਾ ਗਿਆ ਸੀ। ਮੈਂ ਤਾਂ ਬਹੁਤ ਖੁਸ਼ ਸੀ ਕਿ ਮੇਰੇ ਕੋਲ ਪੈਸੇ ਸੀ, ਪਰ ਮੈਂ ਵਾਰ-ਵਾਰ ਹੱਥ ਧੋਈ ਜਾਂਦੀ ਸੀ। ਪਤਾ ਨਹੀਂ ਕਿਉਂ ਮੈਨੂੰ ਨਫ਼ਰਤ ਜਿਹੀ ਹੋ ਰਹੀ ਸੀ। ਮੈਂ ਆਪਣੇ ਨਾਲ ਦੀ ਕੁੜੀ ਨੂੰ ਸਭ ਕੁਝ ਦੱਸਿਆ। ਉਹ ਕਹਿਣ ਲੱਗੀ, ਇੱਥੇ ਇਹੋ ਜਿਹੇ ਬੰਦੇ ਆਉਂਦੇ ਆ, ਇਸ ਤਰ੍ਹਾਂ ਕੁਝ ਪੈਸੇ ਬਣ ਜਾਇਆ ਕਰਨਗੇ, ਪਰ ਇਹ ਗੱਲ ਕਿਸੇ ਨੂੰ ਵੀ ਨਾ ਦੱਸੀਂ। ਮੈਂ ਆਪਣੇ ਨਾਲ ਦੀ ਕੁੜੀ ਦੀ ਗੱਲ ਮੰਨੀ ਅਤੇ ਇਹ ਗੱਲ ਕਿਸੇ ਨੂੰ ਵੀ ਨਾ ਦੱਸੀ। ਚੁੱਪ ਕਰਕੇ ਮੈਂ ਆਪਣੇ ਪੈਸੇ ਆਪਦੇ ਕੋਲ ਰੱਖਣ ਲੱਗ ਪਈ ਸੀ। ਇੱਦਾਂ ਹੀ ਹਰ ਰੋਜ਼ ਪੈਸੇ ਵੱਖਰੇ ਵੱਖਰੇ ਮੈਂ ਕਮਾਉਣ ਲੱਗ ਪਈ। ਹੁਣ ਤਾਂ ਮੈਨੂੰ ਕੋਈ ਸ਼ਰਮ ਵੀ ਨਹੀਂ ਆਉਂਦੀ ਸੀ। ਮੇਰੀ ਤਾਂ ਸ਼ਰਮ ਵੀ ਲੱਥ ਗਈ ਸੀ। ਮੈਂ ਬੇਝਿਜਕ ਹੋ ਕੇ ਇਹ ਕੰਮ ਕਰਦੀ ਸੀ। ਇੱਕ ਦਿਨ ਮਾਮੀ ਕਹਿਣ ਲੱਗੀ ਕਿ ਘਰ ਦਾ ਰਾਸ਼ਨ ਲੈਣਾ, ਆਪਾਂ ਚੱਲਦੇ ਹਾਂ, ਘਰ ਵਿੱਚ ਪੈਸੇ ਨਹੀਂ। ਮੈਂ ਉਹਨਾਂ ਨੂੰ ਕਿਹਾ ਕਿ ਚਲੋ ਆਪਾਂ ਸ਼ਹਿਰ ਚੱਲਦੇ ਹਾਂ, ਤੁਸੀਂ ਜੋ ਲੈਣਾ ਉਹ ਲੈ ਲਿਓ, ਮੇਰੇ ਕੋਲ ਪੈਸੇ ਪਏ ਨੇ। ਅਸੀਂ ਦੋਨੋਂ ਜਣੀਆਂ ਸ਼ਹਿਰ ਗਈਆਂ ਅਤੇ ਸਾਰਾ ਰਾਸ਼ਨ ਦਾ ਸਮਾਨ ਲਿੱਤਾ। ਮੇਰੀ ਮਾਮੀ ਮੈਨੂੰ ਕਹਿਣ ਲੱਗੀ, ਇੰਨੇ ਪੈਸੇ ਤੇਰੇ ਕੋਲੋਂ ਕਿੱਥੋਂ ਆਏ? ਮੈਂ ਉਸ ਨੂੰ ਕਿਹਾ ਕਿ ਮੇਰੀ ਮੈਡਮ ਮੈਨੂੰ ਥੋੜ੍ਹੀ ਬਹੁਤ ਤਨਖਾਹ ਦਿੰਦੀ ਆ, ਇਸ ਲਈ ਆਪਣਾ ਖਰਚਾ ਕਰ ਲਈਦਾ। ਮਾਮੀ ਬਹੁਤ ਖੁਸ਼ ਸੀ, ਕਹਿਣ ਲੱਗੀ, ਤੂੰ ਪੈਸੇ ਕਮਾਏਂਗੀ, ਕਦੀ ਸੋਚਿਆ ਵੀ ਨਹੀਂ ਸੀ। ਮੈਂ ਮਾਮੀ ਤੋਂ ਬਹੁਤ ਖੁਸ਼ ਸੀ। ਮਾਮੀ ਨੇ ਮੈਨੂੰ ਕੁਝ ਵੀ ਨਾ ਕਿਹਾ। ਮੈਂ ਸੋਚਿਆ ਕਿ ਮਾਂ ਨੇ ਕੁਝ ਵੀ ਨਾ ਕਿਹਾ, ਮੈਂ ਵੱਧ ਤੋਂ ਵੱਧ ਪੈਸੇ ਕਮਾ ਸਕਦੀ ਹਾਂ। ਇੱਦਾਂ ਹੀ ਜਿੰਨੇ ਵੀ ਕਲਾਇੰਟ ਆਉਂਦੇ, ਮੈਂ ਉਹਨਾਂ ਨੂੰ ਆਪਣਾ ਨੰਬਰ ਦੇ ਦਿੰਦੀ ਸੀ ਅਤੇ ਉਹ ਫੋਨ ਕਰਕੇ ਹੀ ਪਾਰਲਰ ਦੇ ਵਿੱਚ ਆਉਂਦੇ ਸੀ। ਬਸ ਫੇਰ ਕੀ ਸੀ, ਕਲਾਇੰਟ ਨੂੰ ਵੀ ਆਪਣਾ ਨੰਬਰ ਦਿੱਤਾ ਸੀ। ਉਹਨਾਂ ਨੂੰ ਪਤਾ ਸੀ ਕਿ ਮੈਂ ਪਾਰਲਰ 'ਤੇ ਹੀ ਹਾਂ। ਫਿਰ ਹੀ ਉਹ ਆਉਂਦੇ ਅਤੇ ਕਹਿ ਦਿੰਦੇ ਸੀ ਕਿ ਅਸੀਂ ਤਾਂ ਨੂਰ ਕੋਲੋਂ ਹੀ ਆਪਣਾ ਕੰਮ ਕਰਵਾਉਣਾ। ਮੇਰੀ ਮੈਡਮ ਬਹੁਤ ਖੁਸ਼ ਸੀ ਕਿ ਤੇਰੇ ਕਰਕੇ ਗ੍ਰਾਹਕ ਬਹੁਤ ਆ ਰਹੇ ਆ, ਹੁਣ ਤੂੰ ਹਟ ਕੇ ਨਾ ਜਾਈਂ, ਮੈਂ ਤੇਰੀ ਤਨਖਾਹ ਵਧਾ ਦਾਂਗੀ। ਮੈਡਮ ਨੇ ਮੇਰੇ ਮਹੀਨੇ ਦੇ ਵੀ ਪੈਸੇ ਅਲੱਗ ਵਧਾ ਦਿੱਤੇ ਸੀ, ਜਦਕਿ ਮੈਂ ਤਾਂ ਹਾਲੇ ਕੰਮ ਸਿੱਖ ਰਹੀ ਸੀ। ਫਿਰ ਵੀ ਮੈਨੂੰ ਮਹੀਨੇ ਦੇ ਉਹ ਚਾਰ ਹਜ਼ਾਰ ਦਿੰਦੀ ਸੀ, ਜਿਸ ਕਰਕੇ ਉਸ ਦੇ ਪਾਰਲਰ 'ਤੇ ਬਹੁਤ ਗ੍ਰਾਹਕ ਆਉਂਦੇ ਸੀ। ਇੱਕ ਦਿਨ ਇੱਕ ਗ੍ਰਾਹਕ ਆਇਆ ਅਤੇ ਕਹਿਣ ਲੱਗਾ ਕਿ ਮੈਂ ਨੂਰ ਕੋਲੋਂ ਆਪਣੇ ਸਰੀਰ ਦੀ ਮਸਾਜ ਕਰਾਉਣੀ ਆ। ਮੈਡਮ ਨੇ ਮੈਨੂੰ ਆਵਾਜ਼ ਮਾਰੀ ਤੇ ਮੈਂ ਉਸ ਬੰਦੇ ਦੇ ਸਰੀਰ ਦੀ ਮਸਾਜ ਕਰਨ ਲੱਗ ਪਈ। ਸਾਰੇ ਸਰੀਰ ਦੀ ਮਸਾਜ ਕਰਵਾਈ। ਮਸਾਜ ਕਰਾਉਣ ਤੋਂ ਬਾਅਦ ਮੈਨੂੰ ਕਹਿਣ ਲੱਗਾ, ਨੂਰ, ਮੈਂ ਤੈਨੂੰ ਇਕੱਲੀ ਨੂੰ ਮਿਲਣਾ ਚਾਹੁੰਦਾ, ਤੇਰੇ ਨਾਲ ਕੋਈ ਗੱਲ ਕਰਨੀ ਚਾਹੁੰਦਾ। ਉਸ ਬੰਦੇ ਦੀ ਉਮਰ ਕੋਈ ਪੰਤਾਲੀ ਕੁ ਸਾਲਾਂ ਦੀ ਸੀ ਤੇ ਕਹਿਣ ਲੱਗਾ, ਮੈਂ ਤੈਨੂੰ ਇਸ ਲਈ ਬੁਲਾਇਆ, ਜਦੋਂ ਤੂੰ ਇਕੱਲੀ ਹੋਈ ਤਾਂ ਮੈਨੂੰ ਬੁਲਾ ਲਈਂ। ਮੈਂ ਉਸ ਨੂੰ ਕਿਹਾ, ਠੀਕ ਹੈ। ਸ਼ਾਮ ਨੂੰ ਮੈਨੂੰ ਯਾਦ ਆਇਆ ਕਿ ਮੈਂ ਤਾਂ ਉਸ ਬੰਦੇ ਨੂੰ ਫੋਨ ਕਰਨਾ ਸੀ। ਸ਼ਾਇਦ ਉਸ ਨੂੰ ਮੇਰੇ ਤੱਕ ਕੋਈ ਕੰਮ ਸੀ। ਮੈਨੂੰ ਤਾਂ ਪੈਸਿਆਂ ਦਾ ਲਾਲਚ ਸੀ, ਇਸ ਲਈ ਮੈਂ ਉਸ ਨੂੰ ਫੋਨ ਕਰ ਲਿਆ। ਉਸ ਦਿਨ ਮਾਮੀ ਛੋਟੀ ਮਾਮੀ ਦੇ ਘਰ ਗਈ ਹੋਈ ਸੀ। ਮੈਂ ਉਸ ਬੰਦੇ ਨੂੰ ਫੋਨ ਮਿਲਾਇਆ ਤੇ ਉਹ ਮੇਰੇ ਨਾਲ ਗੱਲ ਕਰਨ ਲੱਗ ਪਿਆ ਸੀ ਅਤੇ ਕਹਿਣ ਲੱਗਾ ਕਿ ਮਸਾਂ ਹੀ ਤੂੰ ਮੈਨੂੰ ਫੋਨ ਲਾਇਆ, ਮੈਂ ਤਾਂ ਸੋਚਿਆ ਸੀ ਕਿ ਤੂੰ ਮੈਨੂੰ ਫੋਨ ਕਰਨਾ ਹੀ ਭੁੱਲ ਗਈ। ਬੜੇ ਪਿਆਰ ਨਾਲ ਉਹ ਮੇਰੇ ਨਾਲ ਗੱਲਾਂ ਕਰਦਾ ਰਿਹਾ। ਕਹਿਣ ਲੱਗਾ ਕਿ ਤੂੰ ਤਾਂ ਬਹੁਤ ਸੋਹਣੀ ਆ, ਫਿਰ ਇਸ ਤਰ੍ਹਾਂ ਲੰਗ ਮਾਰ ਕੇ ਕਿਉਂ ਤੁਰਦੀ ਆ? ਸ਼ਾਇਦ ਤੇਰੇ ਨਾਲ ਕੋਈ ਮੁੰਡਾ ਵਿਆਹ ਕਰਵਾਉਣ ਦੇ ਲਈ ਤਿਆਰ ਹੀ ਨਹੀਂ ਹੋਊਗਾ, ਕਿਉਂਕਿ ਇਹੋ ਜਿਹੀਆਂ ਕੁੜੀਆਂ ਨੂੰ ਮੁੰਡੇ ਚੰਗਾ ਨਹੀਂ ਸਮਝਦੇ। ਉਹਨਾਂ ਨੂੰ ਲੱਗਦਾ ਸੀ ਕਿ ਉਹਨਾਂ ਵਿੱਚ ਕੋਈ ਕਮੀ ਹੋਊਗੀ। ਮੈਂ ਜੋ ਇੱਕ ਅਪਾਹਜ ਕੁੜੀ ਦੇ ਨਾਲ ਵਿਆਹ ਕਰਾਉਣ ਲਈ ਹਾਂ। ਮੈਂ ਉਸ ਨੂੰ ਕਿਹਾ ਕਿ ਮੇਰੇ ਦਿਮਾਗ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ, ਜੇ ਕਿਸੇ ਨੇ ਮੇਰੇ ਨਾਲ ਵਿਆਹ ਕਰਵਾਉਣਾ ਹੋਇਆ ਤਾਂ ਜ਼ਰੂਰ ਮੈਂ ਹਾਂ ਕਰੂੰਗੀ, ਪਰ ਮੈਂ ਕਿਸੇ ਨਾਲ ਧੱਕਾ ਨਹੀਂ ਕਰਨਾ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਇੱਕ ਮੁੰਡੇ ਨਾਲ ਤੈਨੂੰ ਮਿਲਵਾਉਣਾ ਚਾਹੁੰਦਾ ਜੋ ਤੇਰੇ ਨਾਲ ਵਿਆਹ ਕਰਵਾ ਲੂਗਾ। ਮੈਂ ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਂ ਉਸ ਨੂੰ ਜ਼ਰੂਰ ਮਿਲੂੰਗੀ। ਅਗਲੇ ਦਿਨ ਮੈਂ ਦਸ ਵਜੇ ਦਾ ਸਮਾਂ ਰੱਖਿਆ। ਜਾਂਦੇ ਹੀ ਉਸ ਬੰਦੇ ਨੇ ਮੈਨੂੰ ਕੁਰਸੀ 'ਤੇ ਬਿਠਾਇਆ ਅਤੇ ਪਾਣੀ ਪਿਲਾਇਆ। ਮੈਂ ਉਸ ਨੂੰ ਕਿਹਾ, ਦੱਸੋ ਕੀ ਜ਼ਰੂਰੀ ਕੰਮ ਆ ਤੇ ਨਾਲੇ ਮੈਨੂੰ ਮੇਰੀ ਮਿਹਨਤ ਵੀ ਦੇ ਦਿਓ। ਉਸ ਨੇ ਤਿੰਨ ਹਜ਼ਾਰ ਰੁਪਏ ਕੱਢੇ ਤੇ ਮੈਨੂੰ ਦਿੱਤੇ। ਕਹਿਣ ਲੱਗਾ ਕਿ ਤੂੰ ਬਹੁਤ ਸੋਹਣੀ ਆ, ਮੇਰਾ ਤਾਂ ਦਿਲ ਤੇਰੇ 'ਤੇ ਆ ਗਿਆ। ਜਦੋਂ ਦਾ ਤੂੰ ਮੈਨੂੰ ਹੱਥ ਲਾਇਆ, ਮਸਾਜ ਕੀਤੀ ਆ, ਮੇਰਾ ਦਿਲ ਤਾਂ ਬੇਈਮਾਨ ਹੀ ਹੋ ਗਿਆ। ਮੈਂ ਉਸ ਦੀ ਇਸ ਗੱਲ ਤੋਂ ਖਿਝ ਗਈ ਸੀ, ਕਿਉਂਕਿ ਮੈਂ ਅਜਿਹੀ ਕੁੜੀ ਨਹੀਂ ਸੀ। ਸਿਰਫ ਇੱਕ ਪੈਸੇ ਕਮਾਉਣ ਕਰਕੇ ਹੀ ਇਹ ਸਭ ਕੁਛ ਕਰਦੀ ਸੀ। ਮੈਨੂੰ ਹੋਰ ਕੋਈ ਲੋੜ ਨਹੀਂ ਸੀ ਤੇ ਨਾ ਹੀ ਮੈਂ ਇੱਦਾਂ ਦਾ ਕੋਈ ਕੰਮ ਕਰਨਾ ਚਾਹੁੰਦੀ ਸੀ ਜਿਹਦੇ ਨਾਲ ਬਾਅਦ ਦੇ ਵਿੱਚ ਪਛਤਾਉਣਾ ਪੈਂਦਾ। ਉਸ ਬੰਦੇ ਨੇ ਧੱਕੇ ਨਾਲ ਮੈਨੂੰ ਕਮਰੇ 'ਚ ਬਿਠਾਇਆ ਤੇ ਕਹਿਣ ਲੱਗਾ, ਨੂਰ, ਇਹ ਤੇਰੀ ਮਿਹਨਤ ਹੈ। ਉਸ ਨੇ ਪੈਸੇ ਮੇਰੇ ਹੱਥ ਵਿੱਚ ਫੜਾਏ। ਮੈਂ ਆਪਣੇ ਪੈਸੇ ਆਪਣੇ ਪਰਸ ਵਿੱਚ ਪਾ ਕੇ ਜਾਣ ਹੀ ਲੱਗੀ ਸੀ ਕਿ ਉਸ ਨੇ ਮੇਰੀ ਬਾਂਹ ਫੜ ਕੇ ਮੈਨੂੰ ਬਿਠਾ ਲਿਆ। ਮੈਂ ਉਸ ਨੂੰ ਕਿਹਾ, ਤੁਸੀਂ ਮੈਨੂੰ ਛੱਡ ਦਿਓ, ਇਸ ਤਰ੍ਹਾਂ ਚੰਗੇ ਨਹੀਂ ਲੱਗੀਦਾ, ਇਸ ਤਰ੍ਹਾਂ ਆਪਣਾ ਯਕੀਨ ਇੱਕ ਦੂਜੇ ਤੋਂ ਖਤਮ ਹੋ ਜਾਊਗਾ। ਉਹ ਕਹਿਣ ਲੱਗਾ ਕਿ ਹੁਣ ਖਤਮ ਨਹੀਂ ਹੋਣਾ, ਹੁਣ ਤਾਂ ਬਣਨਾ ਸ਼ੁਰੂ ਹੋਊਗਾ। ਉਸ ਬੰਦੇ ਨੇ ਮੈਨੂੰ ਬਾਂਹ ਤੋਂ ਫੜ ਕੇ ਅੰਦਰ ਨੂੰ ਲਿਜਾਣਾ ਚਾਹਿਆ, ਪਰ ਮੈਂ ਮਨ੍ਹਾ ਕਰ ਦਿੱਤਾ। ਮੈਂ ਉਸ ਬੰਦੇ ਨੂੰ ਬਾਰ-ਬਾਰ ਮਨ੍ਹਾ ਕਰ ਰਹੀ ਸੀ, ਪਰ ਉਹ ਫੇਰ ਵੀ ਮੈਨੂੰ ਧੱਕੇ ਨਾਲ ਕਮਰੇ ਦੇ ਵਿੱਚ ਲੈ ਕੇ ਜਾ ਰਿਹਾ ਸੀ।
ਕਹਿਣ ਲੱਗਾ, ਬਸ ਇੱਕ ਵਾਰੀ ਮੇਰੀ ਗੱਲ ਸੁਣ ਲੈ, ਮੇਰੀ ਰੀਝ ਪੂਰੀ ਕਰ ਦੇ, ਤੂੰ ਮੇਰੀ ਮਸਾਜ ਕਰ ਦੇ। ਮੈਂ ਉਸ ਨੂੰ ਕਿਹਾ, ਮੈਂ ਇੱਦਾਂ ਨਹੀਂ ਕਰ ਸਕਦੀ, ਮੇਰੀ ਮਜਬੂਰੀ ਆ, ਮੈਂ ਫਟਾਫਟ ਪਾਰਲਰ ਪਹੁੰਚਣਾ, ਗ੍ਰਾਹਕ ਮੇਰੀ ਵੇਟ ਕਰ ਰਹੇ ਆ। ਉਹ ਕਹਿੰਦਾ, ਗ੍ਰਾਹਕਾਂ ਦੀ ਤਾਂ ਤੇਰੇ ਲਈ ਲਾਈਨ ਲੱਗੀ ਰਹਿੰਦੀ ਆ, ਅੱਜ ਤੂੰ ਮੈਨੂੰ ਖੁਸ਼ ਕਰ ਦੇ ਜਾਂ ਤੈਨੂੰ ਵੇਖ ਕੇ ਤਾਂ ਮੇਰਾ ਮਨ ਮੱਲੋ ਮੱਲੀ ਕੁਝ ਕਰਨ ਨੂੰ ਕਰਦਾ। ਮੈਂ ਦੁਬਾਰਾ ਉੱਠੀ, ਪਰ ਉਸਨੇ ਮੇਰਾ ਗੁੱਟ ਘੁੱਟ ਕੇ ਫੜ ਲਿਆ ਅਤੇ ਧੱਕੇ ਨਾਲ ਅੰਦਰ ਕਰਕੇ ਦਰਵਾਜ਼ਾ ਲਾ ਲਿਆ। ਮੈਂ ਉਸ ਨੂੰ ਮਨ੍ਹਾ ਕਰਦੀ ਰਹੀ, ਪਰ ਉਸ ਨੇ ਮੇਰੀ ਇੱਕ ਨਾ ਮੰਨੀ ਤੇ ਮੇਰੇ ਨਾਲ ਉਸ ਨੇ ਹਰ ਇੱਕ ਹੱਦ ਪਾਰ ਕਰ ਦਿੱਤੀ ਸੀ। ਉਸ ਨੇ ਮੇਰੀ ਕੋਈ ਪਰਵਾਹ ਨਹੀਂ ਕੀਤੀ ਸੀ ਅਤੇ ਮੇਰੇ ਨਾਲ ਉਸ ਨੇ ਪੂਰਾ ਧੱਕਾ ਕੀਤਾ। ਮੇਰੀਆਂ ਚੀਕਾਂ ਨਿਕਲ ਗਈਆਂ ਸੀ। ਇੰਨਾ ਹਲਕਿਆ ਹੋਇਆ ਇਨਸਾਨ ਮੈਂ ਕਦੀ ਨਹੀਂ ਵੇਖਿਆ ਸੀ। ਮੇਰੇ ਤੋਂ ਆਪਣੀ ਪੂਰੀ ਹਵਸ ਮਿਟਾ ਰਿਹਾ ਸੀ। ਮੇਰੇ ਬਾਰ-ਬਾਰ ਮਿੰਨਤਾਂ ਕਰਨ 'ਤੇ ਵੀ ਉਸ ਨੇ ਮੈਨੂੰ ਨਹੀਂ ਛੱਡਿਆ ਤੇ ਫਿਰ ਅਖੀਰ ਵਿੱਚ ਕਹਿਣ ਲੱਗਾ ਕਿ ਮੈਨੂੰ ਤੇਰੇ 'ਤੇ ਤਰਸ ਆ ਗਿਆ ਕਿ ਇੱਕ ਭੋਲੀ ਜਿਹੀ ਕੁੜੀ ਪੈਸੇ ਕਮਾਉਣ ਕਰਕੇ ਕੁਝ ਵੀ ਕਰ ਸਕਦੀ ਆ। ਤੇਰੇ ਨਾਲ ਮੈਂ ਕਿੰਨੀ ਜ਼ਬਰਦਸਤੀ ਕਰ ਰਿਹਾ। ਮੇਰੀ ਅੱਖਾਂ ਦੇ ਵਿੱਚ ਪਾਣੀ ਆ ਗਿਆ ਸੀ। ਮੈਂ ਉਸ ਦੇ ਅੱਗੇ ਹੱਥ ਜੋੜੇ, ਪਰ ਉਸ ਨੇ ਮੈਨੂੰ ਘੁੱਟ ਕੇ ਫੜ ਲਿਆ। ਮੈਂ ਉਸ ਤੋਂ ਆਪਣੇ ਆਪ ਨੂੰ ਛੁਡਾਇਆ ਤੇ ਜਾਣ ਲੱਗੀ। ਦੁਬਾਰਾ ਉਸ ਨੇ ਮੇਰੇ ਹੱਥ ਵਿੱਚ ਹੱਥ ਦਿੱਤਾ ਅਤੇ ਕਹਿਣ ਲੱਗਾ ਕਿ ਫਿਰ ਕਿਤੇ ਖੁੱਲ੍ਹੇ ਟਾਈਮ ਵਿੱਚ ਮਿਲੀਂ, ਮੈਂ ਆਪਣੇ ਦਿਲ ਦੀ ਪੂਰੀ ਰੀਝ ਕਰਾਂ। ਅਤੇ ਉਸ ਦਿਨ ਮੈਂ ਸਿੱਧਾ ਪਾਰਲਰ ਗਈ। ਬੜੀ ਥਕਾਵਟ ਮਹਿਸੂਸ ਹੋ ਰਹੀ ਸੀ। ਮੈਂ ਆਪਣੇ ਨਾਲ ਦੀ ਕੁੜੀ ਕੋਲੋਂ ਆਪਣੇ ਸਰੀਰ ਦੀ ਮਸਾਜ ਕਰਾਈ ਤੇ ਉਸ ਨੂੰ ਕਿਹਾ ਕਿ ਮੇਰੇ ਨਾਲ ਅੱਜ ਉਸ ਬੰਦੇ ਨੇ ਇਸ ਤਰ੍ਹਾਂ ਕੀਤਾ, ਤਾਂ ਉਹ ਕਹਿਣ ਲੱਗੀ ਕਿ ਇੱਥੇ ਬੰਦੇ ਇਹੋ ਜਿਹੇ ਹੀ ਆਉਂਦੇ ਨੇ। ਤੂੰ ਪਾਗਲ ਐ, ਉਸ ਦੇ ਦੱਸੇ ਹੋਏ ਟਿਕਾਣੇ 'ਤੇ ਤੈਨੂੰ ਨਹੀਂ ਜਾਣਾ ਚਾਹੀਦਾ ਸੀ, ਤੂੰ ਕਿਉਂ ਮਿਲਣ ਗਈ? ਜੇ ਉੱਥੇ ਉਸ ਨੇ ਦੋ ਚਾਰ ਬੰਦੇ ਹੋਰ ਬੁਲਾਏ ਹੁੰਦੇ ਤਾਂ ਤੂੰ ਕੀ ਕਰਦੀ? ਮੈਂ ਉਸ ਨੂੰ ਕਿਹਾ, ਨਹੀਂ, ਮੈਂ ਤਾਂ ਵੈਸੇ ਹੀ ਪੈਸੇ ਲੈਣ ਕਰਕੇ ਚਲੀ ਗਈ। ਮੈਂ ਤਾਂ ਜਾ ਕੇ ਫਸ ਹੀ ਗਈ ਸੀ। ਮੇਰੇ ਨਾਲ ਇਹ ਸਭ ਕੁਝ ਪਹਿਲੀ ਵਾਰੀ ਹੋਇਆ ਸੀ। ਮੈਂ ਆਪਣੀ ਸਹੇਲੀ ਦੇ ਕੋਲ ਬੈਠੀ ਬਹੁਤ ਰੋ ਰਹੀ ਸੀ, ਕਿਉਂਕਿ ਮੈਨੂੰ ਕੁਝ ਗੱਲਾਂ ਦੱਸੀਆਂ ਤਾਂ ਮੈਨੂੰ ਸਮਝ ਆਈ ਕਿ ਇੱਥੇ ਤਾਂ ਦੁਨੀਆ ਹਵਸ ਦੀ ਭਰੀ ਹੋਈ ਹੈ। ਮੈਂ ਪੈਸਿਆਂ ਦਾ ਲਾਲਚ ਕਰਕੇ ਕਿਉਂ ਚਲੀ ਗਈ? ਮੈਨੂੰ ਵੀ ਪੈਸਿਆਂ ਦਾ ਲਾਲਚ ਸੀ। ਮੈਂ ਆਪਣੀ ਮਾਮੀ ਨੂੰ ਸਭ ਕੁਝ ਸੱਚ ਦੱਸਤਾ ਸੀ। ਮਾਮੀ ਕਹਿਣ ਲੱਗੀ, ਤੂੰ ਪੈਸਿਆਂ ਦਾ ਲਾਲਚ ਕਿਉਂ ਕੀਤਾ? ਜਿੱਦਾਂ ਵੀ ਸੀ, ਟਾਈਮ ਤਾਂ ਸਰ ਹੀ ਜਾਣਾ ਸੀ। ਤੈਨੂੰ ਮੈਂ ਭੁੱਖੀ ਥੋੜ੍ਹਾ ਮਰਨ ਦੇਣ ਲੱਗੀ ਸੀ। ਤੂੰ ਪੈਸਿਆਂ ਦੇ ਲਾਲਚ ਕਰਕੇ ਆਪਣੀ ਇੱਜ਼ਤ ਨੂੰ ਬਰਬਾਦ ਕਰ ਲਿਆ। ਮੈਂ ਰੋਈ ਜਾ ਰਹੀ ਸੀ ਤੇ ਫਿਰ ਮੇਰੀ ਮਾਮੀ ਕਹਿਣ ਲੱਗੀ, ਰੋਣ ਨਾਲ ਕੋਈ ਹੱਲ ਨਹੀਂ ਹੋਣਾ, ਹੁਣ ਤਾਂ ਸਿਰਫ ਆਪਣੇ ਆਪ ਨਾਲ ਸਮਝੌਤਾ ਕਰ ਲੈ ਕਿ ਤੂੰ ਅੱਜ ਤੋਂ ਬਾਅਦ ਘਰ ਤੋਂ ਪੈਰ ਨਹੀਂ ਪੁੱਟਣਾ, ਕਿਉਂਕਿ ਹਵਸ ਦੇ ਭਰੇ ਹੋਏ ਲੋਕ ਤੇਰੇ 'ਤੇ ਹੁਣ ਅੱਖ ਰੱਖਦੇ ਆ ਤੇ ਉਹ ਕਦੀ ਵੀ ਤੈਨੂੰ ਕਿਤੇ ਵੀ ਫੜ ਕੇ ਤੇਰੇ ਨਾਲ ਦੁਬਾਰਾ ਇਹ ਸਭ ਕੁਝ ਕਰ ਸਕਦੇ ਆ। ਮੇਰਾ ਬਹੁਤ ਬੁਰਾ ਹਾਲ ਸੀ। ਮੈਂ ਮਾਮੀ ਕੋਲੋਂ ਮਾਫੀ ਮੰਗੀ, ਉਸ ਦੇ ਪੈਰਾਂ ਵਿੱਚ ਬੈਠ ਗਈ। ਕਾਸ਼ ਅੱਜ ਮੇਰਾ ਮਾਮਾ ਜਿਉਂਦਾ ਹੁੰਦਾ ਤਾਂ ਸ਼ਾਇਦ ਮੇਰੇ ਨਾਲ ਇਹ ਸਭ ਕੁਝ ਨਾ ਹੁੰਦਾ।
ਮੇਰੀ ਇੱਕ ਛੋਟੀ ਜਿਹੀ ਗਲਤੀ ਨੇ, ਇੱਕ ਲਾਲਚ ਨੇ ਮੇਰੀ ਜ਼ਿੰਦਗੀ ਨੂੰ ਬਰਬਾਦ ਕਰ ਦਿੱਤਾ ਸੀ। ਮੇਰੇ ਕੋਲ ਹੁਣ ਕੋਈ ਦੂਜਾ ਰਸਤਾ ਵੀ ਨਹੀਂ ਸੀ। ਇਹ ਕਹਾਣੀ ਸਾਨੂੰ ਕੀ ਸੀਖ ਦਿੰਦੀ ਆ ਕਿ ਕਦੇ ਵੀ ਲਾਲਚ ਵਿੱਚ ਆ ਕੇ ਅਜਿਹੇ ਫੈਸਲੇ ਨਾ ਲਓ ਜਿਸ 'ਤੇ ਤੁਹਾਨੂੰ ਪਛਤਾਉਣਾ ਪਵੇ। ਹਮੇਸ਼ਾ ਸਾਵਧਾਨ ਰਹੋ ਤੇ ਸਤਰਕ ਰਹੋ। ਧੰਨਵਾਦ ਜੀ।